ਤੇਰੀ ਚਮਕ ਬੜੀ, ਤੇਰੀ ਦਮਕ ਬੜੀ, ਚਮਕੌਰ ਸ਼ਹਿਰ ਦੀ ਏ ਗੜੀਏ। ਦਸ਼ਮ ਪਿਤਾ ਨੂੰ ਕਿਸ ਹਾਲਾਂ ਵਿੱਚ ਵਿਦਾ ਕੀਤਾ ਤੂੰ ਅੜੀਏ। ਤੇਰੀ ਚਮਕ ਬੜੀ, ਤੇਰੀ ਦਮਕ ਬੜੀ, ਚਮਕੌਰ ਸ਼ਹਿਰ ਦੀ ਏ ਗੜੀਏ। ਦਸ਼ਮ ਪਿਤਾ ਨੂੰ ਕਿਸ ਹਾਲਾਂ ਵਿੱਚ ਵਿਦਾ ਕੀਤਾ ਤੂੰ ਅੜੀਏ। ਤੇਰੇ ਆਂਗਣ ਕਲਗੀਧਰ ਨੇ ਨੂਰੀ ਕਦਮ ਛੁਹਾਏ, ਤੂੰ ਸੇਕ ਵੀਰਾਨ ਝੋਪੜੀ ਸਤਿਗੁਰ ਭਾਗ ਜਗਾਏ। ਤੇਰੇ ਆਂਗਣ ਕਲਗੀਧਰ ਨੇ ਨੂਰੀ ਕਦਮ ਛੁਹਾਏ, ਤੂੰ ਸੇਕ ਵੀਰਾਨ ਝੋਪੜੀ ਸਤਿਗੁਰ ਭਾਗ ਜਗਾਏ। ਤੈਨੂੰ ਚੜ੍ਹਨ ਚੜ੍ਹਾਵੇ ਸੌ ਸੌ ਅੱਜ ਅੰਬਰ ਤੇ ਚੜ੍ਹੀਏ। ਦਸ਼ਮ ਪਿਤਾ ਨੂੰ ਕਿਸ ਹਾਲਾਂ ਵਿੱਚ ਵਿਦਾ ਕੀਤਾ ਤੂੰ ਅੜੀਏ। ਤੇਰੀ ਚਮਕ ਬੜੀ, ਤੇਰੀ ਦਮਕ ਬੜੀ, ਚਮਕੌਰ ਸ਼ਹਿਰ ਦੀ ਏ ਗੜੀਏ। ਦਸ਼ਮ ਪਿਤਾ ਨੂੰ ਕਿਸ ਹਾਲਾਂ ਵਿੱਚ ਵਿਦਾ ਕੀਤਾ ਤੂੰ ਅੜੀਏ। ਕਿਲਾ ਛੋੜ ਕੇ ਸਤਿਗੁਰ ਤੁਰ ਪਏ, ਪੰਥ ਦਾ ਹੁਕਮ ਬਜਾਇਆ। ਰਾਹ ਵਿੱਚ ਦੇਖੀ ਲਾਸ਼ ਪੁੱਤਰ ਦੀ, ਗਜ ਕੱਪੜਾ ਨਾ ਪਾਇਆ। ਤੇਰਾ ਦਿਲ ਕਿਉਂ ਪੰਘਰਿਆ ਨਾ, ਪੱਥਰ ਬਣ ਕੇ ਖੜੀਏ। ਦਸ਼ਮ ਪਿਤਾ ਨੂੰ ਕਿਸ ਹਾਲਾਂ ਵਿੱਚ ਵਿਦਾ ਕੀਤਾ ਤੂੰ ਅੜੀਏ। ਤੇਰੀ ਚਮਕ ਬੜੀ, ਤੇਰੀ ਦਮਕ ਬੜੀ, ਚਮਕੌਰ ਸ਼ਹਿਰ ਦੀ ਏ ਗੜੀਏ। ਦਸ਼ਮ ਪਿਤਾ ਨੂੰ ਕਿਸ ਹਾਲਾਂ ਵਿੱਚ ਵਿਦਾ ਕੀਤਾ ਤੂੰ ਅੜੀਏ। ਵੀਰ ਅਜੀਤ ਤੇ ਵੀਰ ਜੁਝਾਰ ਨੇ ਜਦੋਂ ਸ਼ਹੀਦੀ ਪਾਈ, ਇੱਕ ਆਕਾਸ਼ੋਂ ਆਵਾਜ਼ ਗੂੰਜਦੀ ਰਣ ਭੂਮੀ ਵਿੱਚ ਆਈ। ਉਠੋ ਸ਼ਹੀਦੋਂ ਤੇਗਾ ਫੜ ਕੇ ਮੁੜ ਦੁਸ਼ਮਣ ਨਾਲ ਲੜੀਏ।
ਦਸ਼ਮ ਪਿਤਾ ਨੂੰ ਕਿਸ ਹਾਲਾਂ ਵਿੱਚ ਵਿਦਾ ਕੀਤਾ ਤੂੰ ਅੜੀਏ। ਤੇਰੀ ਚਮਕ ਬੜੀ, ਤੇਰੀ ਦਮਕ ਬੜੀ, ਚਮਕੌਰ ਸ਼ਹਿਰ ਦੀਏ ਗੜੀਏ। ਦਸ਼ਮ ਪਿਤਾ ਨੂੰ ਕਿਸ ਹਾਲਾਂ ਵਿੱਚ ਵਿਦਾ ਕੀਤਾ ਤੂੰ ਅੜੀਏ। ਨਾ ਨੀਲਾ ਨਾ ਬਾਜ ਸੁਨਹਿਰੀ, ਨਾ ਕਲਗੀ ਨਾ ਤੋੜਾ, ਸਰਸਾ ਨਦੀਏ ਅੱਖੀ ਡਿਠਾ ਤੂੰ ਪਰਿਵਾਰ ਵਿਛੋੜਾ। ਨਾ ਨੀਲਾ ਨਾ ਬਾਜ ਸੁਨਹਿਰੀ, ਨਾ ਕਲਗੀ ਨਾ ਤੋੜਾ, ਸਰਸਾ ਨਦੀਏ ਅੱਖੀ ਡਿਠਾ ਤੂੰ ਪਰਿਵਾਰ ਵਿਛੋੜਾ। ਜੇ ਸਤਿਗੁਰ ਦੀ ਖਬਰ ਦਵੋ ਤੈਨੂੰ ਸੋਨੇ ਦੇ ਵਿੱਚ ਮੜੀਏ। ਦਸ਼ਮ ਪਿਤਾ ਨੂੰ ਕਿਸ ਹਾਲਾਂ ਵਿੱਚ ਵਿਦਾ ਕੀਤਾ ਤੂੰ ਅੜੀਏ। ਨੀ ਗੜੀਏ ਚਮਕੌਰ ਸ਼ਹਿਰ ਦੀਏ, ਤੇਰੀ ਸ਼ਾਨ ਨਿਰਾਲੀ, ਤੇਰੇ ਦਰ ਤੋਂ ਸਫਰੀ ਵਰਗਾ ਕੋਈ ਨਾ ਜਾਂਦਾ ਖਾਲੀ। ਤੂੰ ਬੋਲੇ ਤਾਂ ਫੁੱਲ ਪਏ ਝੜਦੇ, ਪੰਥ ਦੀਏ ਫੁੱਲ ਝੜੀਏ। ਦਸ਼ਮ ਪਿਤਾ ਨੂੰ ਕਿਸ ਹਾਲਾਂ ਵਿੱਚ ਵਿਦਾ ਕੀਤਾ ਤੂੰ ਅੜੀਏ। ਤੇਰੀ ਚਮਕ ਬੜੀ, ਤੇਰੀ ਦਮਕ ਬੜੀ, ਚਮਕੌਰ ਸ਼ਹਿਰ ਦੀਏ ਗੜੀਏ। ਦਸ਼ਮ ਪਿਤਾ ਨੂੰ ਕਿਸ ਹਾਲਾਂ ਵਿੱਚ ਵਿਦਾ ਕੀਤਾ ਤੂੰ ਅੜੀਏ।